ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਬਲਾਚੌਰ ਤੋਂ ਗੜਸ਼ੰਕਰ ਰੋਡ ਤੇ ਪੈਂਦੇ ਪਿੰਡ ਕੁੱਲੇਵਾਲ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ Toyata ਗਲੈਂਜ਼ਾ ਗੱਡੀ ਨੰਬਰ PB ਚੌਵੀ E ਚਾਲੀ ਉਨੱਤੀ, ਜੋ ਕਿ ਨਵੀਂ ਲੱਗ ਰਹੀ ਹੈ ਗੱਡੀ ਦੇਖਣ ਨੂੰ, ਜਿਸ ਦੀਆਂ ਹਾਲੇ ਸੀਟਾਂ ਦੀਆਂ ਪੰਨੀਆਂ ਵੀ ਨਹੀਂ ਉਤਰੀਆਂ, ਸੜਕ ਤੇ ਜਾ ਰਹੀ ਇਸ Toyata ਕਾਰ ਦਾ ਟਾਇਰ ਫਟ ਜਾਂਦਾ ਹੈ ਤੇ ਭਿਆਨਕ ਹਾਦਸਾ ਹੋ ਜਾਂਦਾ ਹੈ। ਜ਼ਾਹਿਰ ਜੀ ਗੱਲ ਹੈ, ਜਦ ਸੜਕ ਤੇ ਦੌੜ ਰਹੀ ਗੱਡੀ ਦਾ ਟਾਇਰ ਫਟਦਾ ਹੈ ਤਾਂ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਗੱਡੀ ਸਾਹਮਣੇ ਤੋਂ ਆ ਰਹੇ ਕੈਂਟਰ ਨਾਲ ਟਕਰਾ ਜਾਂਦੀ ਹੈ। ਰੱਬ ਦੀ ਕਿਰਪਾ ਰਹੀ ਕਿ ਗੱਡੀ ਦੇ ਏਅਰਬੈਗ ਖੁੱਲ ਜਾਂਦੇ ਹਨ, ਜਿਸ ਦੇ ਕਰਕੇ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਗੱਡੀ ਦਾ ਕਾਫੀ ਨੁਕਸਾਨ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਨਾਲ ਹੀ ਤੁਸੀਂ ਦੇਖੋਗੇ ਕਿ ਗੱਡੀ ਫਰੰਟ ਤੋਂ ਨੁਕਸਾਨੀ ਗਈ ਹੈ, ਗੱਡੀ ਦਾ ਜਿਹੜਾ ਬੋਨਟ ਹੈ ਉਹ ਨੁਕਸਾਨਿਆ ਗਿਆ, ਟਾਇਰ ਨੁਕਸਾਨਿਆ ਗਿਆ ਹੈ, ਪਰ ਨਾਲ ਦੀ ਨਾਲ ਡਰਾਈਵਰ ਸੀਟ ਦੀ ਤੁਸੀਂ ਦੇਖੋਗੇ ਕਿ ਤਾਕੀ ਜਾਣੀ ਕਿ ਡੋਰ ਉਹ ਕਾਫੀ ਨੁਕਸਾਨੀ ਗਈ ਹੈ, ਕਾਫੀ ਡੈਂਟ ਪਏ ਹੋਏ ਹਨ, ਪਰ ਗਨੀਮਤ ਇਹੀ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ।